ਹੋਵੇਗੀ। ਫਿਰ ਹੀ ਤੁਹਾਨੂੰ ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ, ਫਿਰ ਕਦੇ ਵੀ ਕਲੇਸ਼ ਨਹੀਂ ਹੋਵੇਗਾ। ਸਤਿਗੁਰ ਦੀ ਸੇਵਾ ਤੋਂ ਮਨੁੱਖ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨ ਹਉਮੈ ਵਿੱਚੋਂ ਜਾਏ। ਜਦੋਂ ਉਹ ਸਤਿਗੁਰ ਦੀ ਜੀਵ ਸੇਵਾ ਕਰਦਾ ਹੈ ਤਾਂ ਉਹਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਸੁੱਖ ਮਿਲਦਾ ਹੈ, ਫਿਰ ਕਦੇ ਵੀ ਕਲੇਸ਼ ਨਹੀਂ ਪੈਂਦਾ। ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਕਲੇਸ਼ ਆ, ਲੜਾਈ ਝਗੜੇ ਆ, ਤੇ ਗੁਰੂ ਸਾਹਿਬ ਕਹਿ ਰਿਹਾ ਕਿ ਕਦੀ ਵੀ ਕਲੇਸ਼ ਨਹੀਂ ਪਏਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਹਿੰਦੇ ਜਦੋਂ ਤੁਸੀਂ ਸਿਮਰਨ ਕਰੋਗੇ, ਪਰਮੇਸ਼ਰ ਨੂੰ ਯਾਦ ਕਰੋਗੇ, ਉਹਨੂੰ ਚੇਤੇ ਕਰੋਗੇ, ਤੁਹਾਡੇ ਸਾਰੇ ਕਲੇਸ਼ ਦੂਰ ਹੋ ਜਾਣਗੇ, ਤੁਹਾਨੂੰ ਸੁੱਖ ਪ੍ਰਾਪਤ ਹੋਵੇਗਾ। ਇੱਥੋਂ ਤੱਕ ਕਿ ਜਨਮ ਮਰਨ ਵੀ ਮੁੱਕ ਜਾਵੇਗਾ। ਜਮਕਾਲ ਜਿਹੜੇ ਆ, ਜਿਹੜੇ ਜੰਮ ਆ, ਉਹਨਾਂ ਦਾ ਵੀ ਤੁਹਾਡੇ ਉਹ ਡਰ ਮੁੱਕ ਜਾਵੇਗਾ। ਜਨਮ ਮਰਨ ਦਾ ਗੇੜਾ ਜਿਹੜਾ ਹੈ ਉਹ ਖਤਮ ਹੋ ਜਾਵੇਗਾ, ਵਾਰ-ਵਾਰ ਜੰਮਣਾ ਮਰਨਾ ਨਹੀਂ ਪਵੇਗਾ। ਹੁਣ ਦੇਖੋ ਕਿ ਹੜ੍ਹ ਆਏ ਹੋਏ ਆ, ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ, ਉਹਦਾ ਕਾਰਨ ਜਿਹੜੇ ਦਰਿਆ ਇਲਾਕੇ ਨੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਆ ਚੁੱਕਾ ਹੈ ਤੇ ਲੋਕ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈ। ਜੀਵ ਜੰਤੂ, ਪੇੜ ਪੌਦੇ, ਪਸ਼ੂ ਸਭ ਬਨਸਪਤੀ ਹੜ੍ਹਾਂ ਤੋਂ ਪ੍ਰਭਾਵਿਤ ਹੋਈ ਹੈ। ਤੇ ਗੁਰੂ ਸਾਹਿਬ ਕਹਿੰਦੇ ਕਿ ਤੇਰਾ ਜਨਮ ਮਰਨ ਦਾ ਜਿਹੜਾ ਦੁੱਖ ਆ ਨਾ, ਇਹ ਦੁੱਖ ਆ ਸੰਸਾਰ ਦੇ ਵਿੱਚ ਕੋਈ ਨਾ ਕੋਈ ਦੁੱਖ ਆਇਆ ਹੀ ਰਹਿੰਦਾ ਜੀਵ ਨੂੰ। ਕਦੀ ਕੋਈ ਦੁੱਖ ਆ ਗਿਆ ਸਰੀਰ 'ਤੇ, ਕਦੀ ਕਸ਼ਟ ਆ ਗਿਆ। ਕਹਿੰਦੇ ਤੇਰਾ ਜਨਮ ਮਰਨ ਦਾ ਦੁੱਖ ਹੀ ਖਤਮ ਹੋ ਜਾਊਗਾ, ਤੂੰ ਦੁਬਾਰਾ ਜੰਮੇਗਾ ਮਰੇਗਾ ਨਹੀਂ, ਇਹ ਤੇਰੇ ਦੁੱਖ ਸਾਰੇ ਖਤਮ ਹੋ ਜਾਣਗੇ ਜਦੋਂ ਤੂੰ ਪਰਮੇਸ਼ਰ ਨੂੰ ਯਾਦ ਕਰੇਗਾ, ਉਹਨੂੰ ਚੇਤੇ ਕਰੇਗਾ, ਉਹਦਾ ਸਿਮਰਨ ਕਰੇਗਾ। ਜੀਵ ਜਿਹੜਾ ਹੈ ਪਰਮਾਤਮਾ ਨੂੰ ਭੁੱਲ ਗਿਆ ਹੈ, ਕੁਦਰਤ ਦੇ ਨਾਲ ਹੀ ਖਿਲਵਾੜ ਕਰ ਰਿਹਾ ਹੈ।
ਆਪਾਂ ਦੇਖਿਆ ਕਿ ਅਹਿਮਦਾਬਾਦ ਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਸਰਕਾਰਾਂ ਨੇ ਉਹ ਜੰਗਲ ਖਤਮ ਕਰਨ ਲਈ ਜੇਸੀਬੀਆਂ ਚਲਾ ਕੇ ਉਹ ਦਰਖਤ ਵੱਢੇ, ਉਹ ਜੰਗਲ ਨੂੰ ਉਜਾੜਿਆ, ਜਿਹੜੇ ਵਿੱਚ ਜੀਵ ਜੰਤੂ ਸੀ ਉਹ ਸਾਰੇ ਜਿਹੜੇ ਆ ਉਹ ਮਰ ਗਏ, ਕਿਉਂਕਿ ਉਹ ਉੱਥੇ ਜੰਗਲ ਦੇ ਵਿੱਚ ਹੀ ਰਹਿ ਸਕਦੇ ਆ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਇਆ। ਉਹ ਪਰਮੇਸ਼ਰ ਜਿਹੜਾ ਹੈ ਪ੍ਰਭੂ, ਉਹ ਜਿਹੜੀ ਕੁਦਰਤ, ਉਹ ਪਰਮੇਸ਼ਰ ਆਪ ਵਿੱਚ ਬੈਠਾ ਹੈ, ਵਸ ਰਿਹਾ ਹੈ। ਤੇ ਜਿਹੜਾ ਮਨੁੱਖ ਹੈ ਇਹ ਕੁਦਰਤ ਦੇ ਨਾਲ ਹੀ ਖਿਲਵਾੜ ਕਰਦਾ ਹੈ, ਪਰਮੇਸ਼ਰ ਨੂੰ ਭੁੱਲ ਗਿਆ ਹੈ। ਇਸ ਕਰਕੇ ਕਹਿੰਦੇ ਨੇ ਕਿ ਤੇਰਾ ਜਿਹੜਾ ਇਹ ਜਨਮ ਮਰਨ ਦਾ ਦੁੱਖ ਤੈਨੂੰ ਲੱਗਾ ਨਾ, ਇਹ ਤੇਰਾ ਖਤਮ ਹੋ ਜਾਵੇਗਾ। ਜਮਕਾਲ ਦਾ ਤੇਰੇ ਅੱਗੇ ਕੋਈ ਵਸ ਨਹੀਂ ਚੱਲੂਗਾ, ਜਮਾਂ ਦਾ ਵਸ ਨਹੀਂ ਚੱਲੂਗਾ। ਸੁਣ ਕੈ ਨਾਏ ਤੇਰੇ ਦੂਤ ਛੱਡ ਜਾਹੇ, ਸੁਣ ਕੈ ਜਮ ਕੈ ਦੂਤ ਨਾਏ ਤੇਰੇ ਛੱਡ ਜਾਹੇ। ਜਿਹੜੇ ਜਮਦੂਤ ਹੈ ਉਹ ਵੀ ਸਤਿਗੁਰੂ ਕਹਿੰਦੇ ਤੇਰੇ ਲਾਗੇ ਨਹੀਂ ਆਉਂਦੇ। ਜੇ ਤੂੰ ਸਤਿਗੁਰ ਦੀ ਸੇਵਾ ਕਰੇਗਾ, ਉਹ ਪਰਮੇਸ਼ਰ ਨੂੰ ਯਾਦ ਕਰੇਗਾ, ਹਰੀ ਨਾਲ ਉਸਦਾ ਮਨ ਮਿਲਿਆ ਰਹਿੰਦਾ ਹੈ ਤੇ ਉਹ ਸੱਚੇ ਵਿੱਚ ਸਮਾਇਆ ਰਹਿੰਦਾ ਹੈ। ਮੈਂ ਉਹਨਾਂ ਦੇ ਸਦਕੇ ਹਾਂ ਜੋ ਸਤਿਗੁਰ ਦੇ ਪਿਆਰ ਵਿੱਚ ਤੁਰਦੇ ਹਾਂ। ਹਰ ਸੇਤੀ ਮਨ ਰਵ ਰਿਹਾ, ਸੱਚੇ ਰਿਹਾ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਕਹਿੰਦੇ ਕਿ ਜਿਹੜੇ ਉਹ ਸਤਿਗੁਰ ਦੇ ਨਾਲ ਪਿਆਰ ਕਰਦੇ ਨੇ, ਪ੍ਰੇਮ ਕਰਦੇ ਨੇ, ਉਹਦੇ ਹੁਕਮ ਦੇ ਵਿੱਚ ਚੱਲਦੇ ਨੇ, ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਹੁਣ ਆਪਾਂ ਦੇਖਦੇ ਹਾਂ ਕਿ ਉਹ ਪਰਮਾਤਮਾ ਤੋਂ ਬਿਨਾਂ ਸਾਡੀ ਕੋਈ ਵੀ ਸਹਾਇਤਾ ਨਹੀਂ ਕਰਦਾ। ਹੁਣ ਹੜ੍ਹ ਆਏ ਆ, ਕਿੰਨੀਆਂ ਕੁ ਸਰਕਾਰਾਂ ਜਿਹੜੀਆਂ ਸਾਡੀ ਮਦਦ ਕਰ ਰਹੀਆਂ, ਕਿੰਨਾ ਕੁ ਸਾਡੀ ਸਹਾਇਤਾ ਕਰ ਰਹੀਆਂ। ਇਸ ਕਰਕੇ ਇੱਕ ਦੂਜੇ ਦੀ ਆਪ ਹੀ ਆਪਾਂ ਸਹਾਇਤਾ ਕਰਦੇ ਹਾਂ। ਪੰਜਾਬੀ ਇੱਕ ਦੂਜੇ ਦੀ ਸਹਾਇਤਾ ਕਰ ਰਹੇ ਨੇ। ਕੋਈ ਚਾਰਾ ਲੈ ਕੇ ਜਾ ਰਿਹਾ ਹੈ, ਕੋਈ ਪ੍ਰਸ਼ਾਦੇ ਲੈ ਕੇ ਜਾ ਰਿਹਾ ਹੈ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਜੀਵ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਉਹ ਪ੍ਰੇਤ ਬਣ ਜਾਂਦਾ ਹੈ। ਕਲ ਮੈਂ ਪ੍ਰੇਤ ਜਿਨ ਰਾਮ ਨਾ ਪਛਾਤਾ। ਇਹ ਸਰਕਾਰਾਂ ਸ਼ੁਰੂ ਤੋਂ ਹੀ ਜਿਹੜਾ ਹੈ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ ਇਹ ਨਫ਼ਰਤ ਕਰਦੀਆਂ ਆ ਰਹੀਆਂ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੇ ਵੀ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਲਾਹਾ ਲੈ ਕੇ ਜਾਂਦੇ ਨੇ। ਜੋ ਜਪਦੇ ਹਰ ਹਰ ਦਿਨਸ ਰਾਤ ਤਿਨ ਹਉ ਕੁਰਬੈਣੀ। ਕਹਿੰਦੇ ਕਿ ਜਿਹੜੇ ਉਹ ਪਰਮਾਤਮਾ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਤੋਂ ਕੁਰਬਾਨ ਜਾਂਦੇ ਹਨ। ਜੋ ਦਿਨ ਰਾਤ ਹਰੀ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨੂੰ ਚੇਤੇ ਕਰਦੇ ਨੇ, ਹਰ ਨਾਮ ਧਿਆਈ ਹਰ ਉਚਰਾਂ ਹਰ ਲਾਹਾ ਲੈਣੀ। ਹਰੀ ਦਾ ਨਾਮ ਸਿਮਰਾਂ, ਹਰੀ ਦਾ ਨਾਮ ਉਚਾਰਨ ਕਰਾਂ, ਇਹੀ ਲਾਭ ਖੱਟਾਂ। ਕਹਿੰਦੇ ਕਿ ਇਹ ਹੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਇਹ ਹੀ ਲਾਹਾ ਹੈ, ਇਹ ਹੀ ਜਿਹੜਾ ਹਰੀ ਦਾ ਨਾਮ ਜਪਣਾ, ਸਿਮਰਨ ਕਰਨਾ, ਇਹ ਹੀ ਵੱਡਾ ਲਾਹਾ ਹੈ। ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਤਿਉਹਾਰ ਹੁੰਦਾ ਹੈ, ਆਪਾਂ ਲੱਖਾਂ ਕਰੋੜਾਂ ਦੇ ਲੰਗਰ ਲਗਾ ਦਿੰਦੇ ਹਾਂ। ਹੁਣ ਲੋੜ ਪਈ ਹੈ, ਆਪਣੇ ਲੋਕਾਂ ਦੀ ਮੁਸੀਬਤ ਬਣੀ ਹੈ, ਸਾਨੂੰ ਚਾਹੀਦਾ ਹੈ ਉੱਥੇ ਵੀ ਜਿਸ ਚੀਜ਼ ਦੀ ਜ਼ਰੂਰਤ ਹੈ ਸਾਨੂੰ ਉੱਥੇ ਵੀ ਲੰਗਰ ਲਗਾਉਣਾ ਚਾਹੀਦਾ ਹੈ, ਜਾਂ ਕਿਸੇ ਨੂੰ ਕਿਸੇ ਵੀ ਵਸਤੂ ਦੀ ਲੋੜ ਆ। ਗੁਰੂ ਸਾਹਿਬ ਨੇ ਕਿਹਾ ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ। ਸਾਰਿਆਂ ਦੇ ਅੰਦਰ ਉਹ ਪਰਮੇਸ਼ਰ ਵਸ ਰਿਹਾ ਹੈ। ਅੱਜ ਵਿਪਤਾ ਬਣੀ ਹੈ, ਸਾਨੂੰ ਸਹਾਇਤਾ ਕਰਨੀ ਚਾਹੀਦੀ ਹੈ। ਜਿਹੜੇ ਵੀ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਇਹ ਲਾਹਾ ਪ੍ਰਾਪਤ ਕਰਕੇ ਜਾਂਦੇ ਨੇ, ਉਹਨਾਂ ਨੂੰ ਦੁਬਾਰਾ ਜਿਹੜਾ ਇਹ ਦੁੱਖ ਨਹੀਂ ਭੋਗਣਾ ਪੈਂਦਾ। ਗੁਰੂ ਸਾਹਿਬ ਕਹਿੰਦੇ ਸੰਸਾਰ ਦੁੱਖ ਹੈ। ਜੀਵ ਸੋਚਦਾ ਹੈ ਕਿ ਮੈਂ ਇੱਥੇ ਬਹੁਤ ਧਨ ਇਕੱਠਾ ਕਰ ਲਵਾਂ, ਕੋਠੀਆਂ, ਕਾਰਾਂ, ਬੰਗਲੇ ਬਣਾ ਲਵਾਂ, ਮੈਂ ਸੁਖੀ ਹੋ ਜਾਵਾਂਗਾ। ਪਰ ਕਹਿੰਦੇ ਸੰਸਾਰ ਹੈ ਹੀ ਦੁੱਖ ਹੈ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਮੰਨੇ ਨਾਉ ਸੋਈ ਸਿਰ ਜਿਨ ਜਾਏ, ਔਰੀ ਕਰਮ ਨਾ ਲੇਖੇ ਲਾਏ। ਕਹਿੰਦੇ ਕਿ ਜਿਹੜੇ ਸਿਮਰਨ ਕਰਦੇ ਨੇ, ਨਾਮ ਜਪਦੇ ਨੇ, ਉਹ ਹੀ ਸੁਖੀ ਰਹਿੰਦੇ ਆ। ਧਨ ਦੌਲਤ ਸਾਡੇ ਕੋਲ ਜਿੰਨਾ ਮਰਜ਼ੀ ਹੋਵੇ, ਹੁਣ ਆਪਾਂ ਦੇਖਿਆ ਪਾਣੀ ਆਇਆ, ਕੋਠੀਆਂ, ਕਾਰਾਂ, ਬੰਗਲੇ ਸਾਡੇ ਵੇਖੋ ਕਿਸ ਤਰ੍ਹਾਂ ਪਾਣੀ ਦੇ ਵਿੱਚ ਕਈ ਜੀਵਾਂ ਦਾ ਸਾਰਾ ਸਮਾਨ ਹੀ ਰੁੜ ਗਿਆ ਪਾਣੀ ਦੇ ਵਿੱਚ। ਇਸ ਕਰਕੇ ਉਹ ਪ੍ਰਭੂ ਦੇ ਜ਼ੋਰ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਉਹ ਪ੍ਰਭੂ ਜਿਹੜਾ ਹੈ ਸਰਬ ਸ਼ਕਤੀਮਾਨ ਹੈ, ਬੇਅੰਤ ਹੈ, ਬੇਅੰਤ ਤਾਕਤਾਂ ਦਾ ਮਾਲਕ ਹੈ। ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਹ ਪ੍ਰਭੂ ਜਿਹੜਾ ਹੈ ਖਿਨ ਮਹਿ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਉਹ ਪਰਮੇਸ਼ਰ ਜੇਕਰ ਸ੍ਰਿਸ਼ਟੀ ਨੂੰ ਛਿਣ ਦੇ ਵਿੱਚ ਹੀ ਬਣਾ ਸਕਦਾ ਹੈ, ਇਹ ਇੱਕ ਛਿਣ ਦੇ ਵਿੱਚ ਹੀ ਖਤਮ ਕਰ ਸਕਦਾ ਹੈ, ਨਾਸ਼ ਕਰ ਸਕਦਾ ਹੈ ਇਹ ਸੰਸਾਰ ਨੂੰ। ਇਸ ਕਰਕੇ ਜਿਹੜੇ ਵੀ ਜੀਵ ਉਹ ਪਰਮੇਸ਼ਰ ਨੂੰ ਭੁੱਲ ਜਾਂਦੇ ਨੇ, ਉਹਦਾ ਨਾਮ ਨਹੀਂ ਜਪਦੇ, ਉਹਦਾ ਸਿਮਰਨ ਨਹੀਂ ਕਰਦੇ, ਤੇ ਉਹ ਪਰਮੇਸ਼ਰ ਜਿਹੜਾ ਹੈ ਉਹ ਸਦਾ ਹੀ ਜੀਵਾਂ ਦੀ ਰੱਖਿਆ ਕਰਦਾ ਹੈ, ਸਹਾਇਤਾ ਕਰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਕਿ ਸੰਸਾਰ ਨਾਸ਼ਵੰਤ ਹੈ, ਮਿਥਿਆ ਹੈ, ਖਤਮ ਹੋਣ ਵਾਲਾ ਹੈ। ਅੱਜ ਨਹੀਂ ਤਾਂ ਕੱਲ੍ਹ ਇਹ ਜਿਹੜਾ ਹੈ ਸੰਸਾਰ ਖਤਮ ਹੋ ਹੀ ਜਾਣਾ ਹੈ, ਇਹ ਮਿਥਿਆ ਹੈ। ਇਹ ਕੁਟੰਬ, ਇਹ ਪਰਿਵਾਰ, ਇਹ ਸਵਾਸ ਇੱਕ ਦਿਨ ਖਤਮ ਹੋ ਹੀ ਜਾਣੇ ਆ। ਅੱਜ ਨਹੀਂ ਤਾਂ ਕੱਲ੍ਹ ਇਹ ਸੰਸਾਰ ਤੋਂ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਜੋ ਵੀ ਜੀਵ ਸੰਸਾਰ ਦੇ ਉੱਪਰ ਆਇਆ ਹੈ, ਉਹਨੇ ਇਹ ਸੰਸਾਰ ਨੂੰ ਛੱਡ ਕੇ ਚਲਾ ਜਾਣਾ ਹੈ। ਜਿਨੀ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾ ਨੈਣੀ। ਉਹਨਾਂ ਨੂੰ ਮੈਂ ਆਪਣੀ ਅੱਖਾਂ ਵੇਖਾਂ ਜੋ ਪਿਆਰੇ ਸਤਿਗੁਰ ਦੀ ਸੇਵਾ ਕਰਦੇ ਨੇ। ਕਹਿੰਦੇ ਕਿ ਉਹਨਾਂ ਦੇ ਦਰਸ਼ਨ ਕਰਾਂ ਮੈਂ, ਜਿਹੜੇ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਇਹਨਾਂ ਅੱਖਾਂ ਦੇ ਨਾਲ ਉਹਨੂੰ ਦੇਖਦੇ ਨੇ, ਉਹਨਾਂ ਦੇ ਹੀ ਮੈਂ ਦਰਸ਼ਨ ਕਰਾਂ। ਮੈਂ ਆਪਣੇ ਸਤਿਗੁਰ ਤੋਂ ਸਦਕੇ ਹਾਂ, ਜਿਨੇ ਮੇਰਾ ਪਿਆਰਾ ਸੱਜਣ ਪ੍ਰਭੂ ਸਾਥੀ ਮਿਲਾ ਦਿੱਤਾ ਹੈ। ਇਸ ਕਰਕੇ ਇਹ ਪਾਵਨ ਗੁਰਬਾਣੀ ਅੰਦਰ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਕਿ ਜਿਹੜੇ ਵੀ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਜੀਵ ਇਸ ਸੰਸਾਰ ਤੋਂ ਲਾਹਾ ਪ੍ਰਾਪਤ ਕਰਕੇ ਲੈ ਜਾਂਦੇ ਨੇ, ਤੇ ਜਿਹੜੇ ਜੀਵ ਸਿਮਰਨ ਨਹੀਂ ਕਰਦੇ ਉਹ ਜੀਵਨ ਦੀ ਹਾਜ਼ੀ ਨੂੰ ਹਾਰ ਜਾਂਦੇ ਨੇ। ਜੋ ਜਪਦੇ ਹਰ ਹਰ ਦਿਨਸ ਰਾਤ। ਗੁਰੂ ਸਾਹਿਬ ਕਹਿੰਦੇ ਇਹ ਨਹੀਂ ਵੀ 2 ਮਿੰਟ 5 ਮਿੰਟ ਆਪਾਂ ਕਹਿ ਦਈਏ ਵੀ ਸਿਮਰਨ ਕਰ ਲਿਆ ਬਸ ਬਹੁਤ ਬੜਾ, ਗੁਰਦੁਆਰੇ ਆ ਗਏ 5 ਕੁ ਮਿੰਟ ਮੱਥਾ ਟੇਕ ਕੇ ਆਖਿਆ ਬਹੁਤ ਹੋ ਗਿਆ। ਗੁਰੂ ਸਾਹਿਬ ਕਹਿੰਦੇ ਜਿੰਨੇ ਵੀ ਸਵਾਸ ਆ ਰਹੇ ਆ, ਜੇਤੇ ਸਵਾਸ ਗਿਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਏ। ਜੋ ਜਪਦੇ ਹਰ ਹਰ ਦਿਨਸ ਰਾਤ।
ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬਾਨੀ, ਜਿਹੜੇ ਦਿਨ ਰਾਤ ਪਰਮੇਸ਼ਰ ਦਾ ਨਾਮ ਜਪਦੇ ਨੇ। ਦਿਨ ਰੈਣ ਕੀਰਤਨ ਗਾਈਏ ਬਹੁੜ ਨਾ ਜੂਨੀ ਧਾਈਐ। ਕਹਿੰਦੇ ਕਿ ਫੇਰ ਇਹ ਦੁੱਖਾਂ ਤੋਂ ਛੁੱਟਿਆ ਜਾਣਾ ਹੈ। ਇਹ ਨਿੱਕੇ ਨਿੱਕੇ ਦੁੱਖ ਆ ਰਹੇ ਆ ਸੰਸਾਰ ਦੇ ਵਿੱਚ, ਕਿਸੇ ਨੂੰ ਕੋਈ ਦੁੱਖ ਆ ਰਿਹਾ, ਕਿਸੇ ਨੂੰ ਕੋਈ ਦੁੱਖ ਆ ਰਿਹਾ। ਕਹਿੰਦੇ ਵੱਡਾ ਦੁੱਖ ਜਿਹੜਾ ਲੱਗਾ ਜਨਮ ਮਰਨ ਦਾ, ਉਹ ਤੇਰਾ ਜਨਮ ਮਰਨ ਦਾ ਗੇੜ ਹੀ ਖਤਮ ਹੋ ਜਾਊਗਾ ਜੇਕਰ ਪਰਮੇਸ਼ਰ ਦਾ ਨਾਮ ਜਪੇਗਾ, ਸਿਮਰਨ ਕਰੇਗਾ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਕਹਿੰਦੇ ਕਿ ਤੇਰਾ ਜੰਮਣ ਮਰਨ ਦਾ ਦੁੱਖ ਹੀ ਦੂਰ ਹੋ ਜਾਊਗਾ। ਤੇ ਜਿਹੜਾ ਤੈਨੂੰ ਵੱਡਾ ਦੁੱਖ ਲੱਗਾ ਹੈ, ਜਦੋਂ ਪਰਮੇਸ਼ਰ ਦਾ ਨਾਮ ਜਪੇਗਾ, ਸਿਮਰਨ ਕਰੇਗਾ। ਇਸ ਕਰਕੇ ਕੰਮ ਕਾਰ ਕਰਦਿਆਂ ਆ ਵੀ, ਤੁਰਦੇ ਫਿਰਦਿਆਂ ਆ ਵੀ, ਗੁਰੂ ਸਾਹਿਬ ਕਹਿੰਦੇ ਕਿ ਰਸਨਾ ਦੁਆਰਾ ਤੁਸੀਂ ਨਾਮ ਜਪ ਸਕਦੇ ਹੋ, ਗੁਰਬਾਣੀ ਨੂੰ ਪੜ੍ਹ ਸਕਦੇ ਹੋ, ਸਿਮਰਨ ਕਰ ਸਕਦੇ ਹੋ। ਸਿਮਰ ਸਿਮਰ ਹਰ ਕਾਰਨ ਕਰਨਾ, ਕੰਮ ਕਾਰ ਕਰਦਿਆਂ ਹੈ। ਚਲਤ ਬੈਸ ਸੋਵਤ ਜਾਗਤ, ਗੁਰਮੰਤਰ ਹਿਰਦੈ ਚਿਤਾਰ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਏ। ਕਹਿੰਦੇ ਸੁੱਤਿਆਂ ਜਾਗਦਿਆਂ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਵੀ ਤੁਸੀਂ ਪਰਮੇਸ਼ਰ ਦਾ ਨਾਮ ਜਪ ਸਕਦੇ ਹੋ। ਇਹ ਹੀ ਲਾਹਾ ਹੈ। ਲੱਖਾਂ ਜੀਭਾਂ ਹੋਣ ਤਾਂ ਵੀ ਆਪਾਂ ਪਰਮੇਸ਼ਰ ਦੇ ਗੁਣ ਬਿਆਨ ਨਹੀਂ ਕਰ ਸਕਦੇ। ਗੁਰੂ ਸਾਹਿਬ ਕਹਿੰਦੇ ਕਿ ਤੁਸੀਂ ਲੱਖਾਂ ਵਾਰ ਪਰਮੇਸ਼ਰ ਦਾ ਨਾਮ ਜਪੋ, ਉਚਰੋ ਨਾਮ ਰਾਮ ਨਾਮ ਲੱਖ ਵਾਰੀ। ਆਪਾਂ 2-3 ਦਿਨ ਲਗਾਤਾਰ ਸਿਮਰਨ ਕਰਦੇ ਰਹੀਏ, ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਫਿਰ ਲੱਖ ਵਾਰ ਬਣਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਕਿ ਤੁਸੀਂ ਉਚਰੋ ਲੱਖਾਂ ਵਾਰ, ਉਚਰੋ ਰਾਮ ਨਾਮ ਲੱਖ ਵਾਰੀ, ਲੱਖਾਂ ਵਾਰ ਪਰਮੇਸ਼ਰ ਦਾ ਨਾਮ ਜਪੋ, ਸਿਮਰਨ ਕਰੋ, ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਵਾਹਿਗੁਰੂ ਵਾਹਿਗੁਰੂ।